ਮੇਰੀ ਦੁਸ਼ਮਣੀ ਇਸ ਤਰੀਕੇ ਦੇ ਨਾਲ ਕੱਢਣ ਦੀ ਲਈ ਮੈਨੂੰ ਉਕਸਾ ਰਹੇ ਹੋ, ਇਹ ਸਰਾਸਰ ਗਲਤ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੀ ਜਿਹੜੀ ਦੁਸ਼ਮਣੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ, ਉਹ ਸਿੰਘਾਂ ਦੇ ਨਾਲ ਹੈ। ਇਹ ਵੀ ਕਿਹਾ ਗਿਆ ਕਿ ਸ਼ੇਰ ਮੁਹੰਮਦ ਖਾਂ ਮਲੇਰਕੋਟਲੇ ਦਾ ਉਹ ਨਵਾਬ ਗੁਰੂ ਗੋਬਿੰਦ ਸਿੰਘ ਜੀ ਦਾ ਤੇ ਸਿੰਘਾਂ ਦਾ ਪੱਕਾ ਵੈਰੀ ਸੀ। ਪਰ ਨਵਾਬ ਜੀ ਨੇ ਉਸ ਮੌਕੇ ਇਹ ਕਿਹਾ ਕਿ ਮੇਰਾ ਗੁਰੂ ਗੋਬਿੰਦ ਸਿੰਘ ਜੀ ਨਾਲ ਤੇ ਸਿੰਘਾਂ ਦੇ ਨਾਲ ਵੈਰ ਜ਼ਰੂਰ ਹੈ, ਪਰ ਮੈਂ ਵੈਰ ਉਹਨਾਂ ਦੇ ਪੁੱਤਰਾਂ ਤੋਂ ਨਹੀਂ ਕੱਢਾਂਗਾ, ਇਹ ਛੋਟੇ-ਛੋਟੇ ਲਾਲਾਂ ਕੋਲੋਂ ਮੈਂ ਉਹਨਾਂ ਦਾ ਬਦਲਾ ਨਹੀਂ ਲੈ ਸਕਦਾ। ਮੈਂ ਬਦਲਾ ਲਵਾਂਗਾ ਗੁਰੂ ਗੋਬਿੰਦ ਸਿੰਘ ਤੋਂ, ਗੁਰੂ ਗੋਬਿੰਦ ਸਿੰਘ ਜੀ ਤੋਂ, ਉਹ ਵੀ ਜੰਗ ਦੇ ਮੈਦਾਨ ਦੇ ਵਿੱਚ, ਕਿਉਂਕਿ ਮੇਰੇ ਭਰਾ ਤੇ ਮੇਰੇ ਭਤੀਜੇ ਜੰਗ ਦੇ ਮੈਦਾਨ ਦੇ ਵਿੱਚ ਜਿਹੜੇ ਉਹ ਮਾਰੇ ਗਏ ਨੇ। ਮੈਂ ਜੰਗ ਦੇ ਮੈਦਾਨ ਦੇ ਵਿੱਚ ਹੀ।